ਕੱਲ੍ਹ ਸ਼੍ਰੀ ਵਿਜੈ ਗਿੱਲ ਜੀ, ਸੀਨੀਅਰ ਵਾਈਸ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਪੰਜਾਬ ਜੀ ਵੱਲੋਂ ਸੀਨੀਅਰ ਪਾਸਟਰ ਪ੍ਰੇਮ ਮਸੀਹ ਜੀ ਅਤੇ ਪਾਸਟਰ ਹਨੂਕ ਜੀ ਮਮਦੋਟ ਫਿਰੋਜ਼ਪੁਰ ਦੇ ਸੱਦੇ ਤੇ ਉਹਨਾਂ ਦੇ ਚਰਚ ਵਿਸ਼ੇਸ਼ ਤੌਰ ਤੇ ਪਹੁੰਚੇ। ਉੱਥੇ ਆਈ ਸੰਗਤ ਨੇ ਆਪਣੀਆਂ ਮੁਸ਼ਕਿਲਾਂ ਸੀਨੀਅਰ ਵਾਈਸ ਚੇਅਰਮੈਨ ਸਾਹਿਬ ਨਾਲ ਸਾਂਝੀਆਂ ਕੀਤੀਆਂ। ਉਹਨਾਂ ਨੇ ਵੱਡੀ ਹੀ ਨਿਮਰਤਾ ਅਤੇ ਗੰਭੀਰਤਾ ਨਾਲ ਹਰ ਇੱਕ ਗੱਲ ਸੁਣੀ ਅਤੇ ਮੌਕੇ ਤੇ ਹੀ ਕਾਰਵਾਈ ਕਰਦਿਆਂ ਪ੍ਰਸ਼ਾਸਨ ਨੂੰ ਸੱਦ ਕੇ ਕਈ ਮਸਲਿਆਂ ਦਾ ਹੱਲ ਕੀਤਾ।
ਸਭ ਤੋਂ ਪਹਿਲਾਂ ਮੈਂ ਪ੍ਰਭੂ ਯਿਸੂ ਮਸੀਹ ਦਾ ਬਹੁਤ ਧੰਨਵਾਦ ਕਰਦਾ ਜੀ, ਅਹ ਜਿਨ੍ਹਾਂ ਨੇ ਪਾਸਟਰ ਹਨੂਕ ਜੀ ਦੇ ਦੁਆਰਾ ਮੈਨੂੰ ਮਮਦੋਟ ਦੇ ਵਿੱਚ ਇੱਥੇ ਸੱਦਾ ਦਿੱਤਾ। ਅੱਜ ਮੈਂ ਇੱਥੇ ਪਹੁੰਚਿਆ, ਬਹੁਤ ਖੁਸ਼ੀ ਹੋਈ ਆਪਣੇ ਲੋਕਾਂ ਦੇ ਵਿੱਚ ਆ ਕੇ, ਆਪਣੇ ਲੋਕਾਂ ਦੇ ਨਾਲ ਵਿਚਾਰ ਸਾਂਝੇ ਕਰਕੇ। ਔਰ ਸਭ ਤੋਂ ਵੱਡੀ ਗੱਲ ਕਿ ਜਦੋਂ ਗਿਰਜਾ ਘਰ ਦੇ ਵਿੱਚ ਵਚਨ ਹੋ ਰਿਹਾ ਸੀ, ਆਰਾਧਨਾ ਹੋ ਰਹੀ ਸੀ, ਬਹੁਤ ਆਨੰਦ ਆਇਆ ਜੀ, ਬਹੁਤ ਸ਼ਾਂਤੀ ਮਿਲੀ, ਬਹੁਤ ਆਸ਼ੀਸ਼ ਮਿਲੀ।
ਕਬਰਸਤਾਨ ਹੋ ਗਿਆ, ਕਮਿਊਨਿਟੀ ਹਾਲ ਬਾਰੇ ਇਹਨਾਂ ਦੀਆਂ ਮੰਗਾਂ ਹੈਗੀਆਂ ਸੀ।
ਅਹ ਜਿਹੜੀਆਂ ਕਮਿਊਨਿਟੀ ਹਾਲ ਤੇ ਕਬਰਸਤਾਨ ਜੀ, ਇਹ ਸਿਰਫ ਮਮਦੋਟ ਦੇ ਹੀ ਨਹੀਂ, ਇਹ ਪੂਰੇ ਆਲ ਓਵਰ ਪੰਜਾਬ 'ਚ ਹੀ ਈਸਾਈ ਲੋਕਾਂ ਦੀ ਇਹ ਇਹ ਮੰਗਾਂ ਨੇ, ਅਧਿਕਾਰ ਨੇ, ਹੱਕ ਨੇ ਜੀ। ਔਰ ਅਸੀਂ ਪਹਿਲ ਦੇ ਆਧਾਰ 'ਤੇ ਘੱਟ ਗਿਣਤੀ ਲੋਕਾਂ ਦੇ ਜਿੰਨੇ ਵੀ ਅਧਿਕਾਰ ਹੈ, ਜਿੰਨੇ ਵੀ ਪਰੇਸ਼ਾਨੀਆਂ ਨੇ, ਜਿੰਨੀ ਵੀ ਉਹਨਾਂ ਦੀ ਅ, ਮੁਸ਼ਕਲਾਂ ਪਰੇਸ਼ਾਨੀ ਨੇ, ਡਟ ਕੇ ਉਹਨਾਂ ਦੀ ਹੱਲ ਕਰਾਂਗੇ, ਚਾਹੇ ਉਹ ਕਬਰਸਤਾਨਾਂ ਦੀ ਹੋਣ, ਚਾਹੇ ਕਮਿਊਨਿਟੀ ਹਾਲ ਦੀਆਂ ਹੋਣ, ਚਾਹੇ ਪ੍ਰਸ਼ਾਸਨ ਦੀ ਹੋਣ, ਚਾਹੇ ਸ਼ਾਸਨ ਦੀ ਹੋਣ।
Thank you.